ਭੁੱਲ ਕੇ ਕਹਾਣੀ ਸੂਰਮਿਆ, ਕਿੱਥੇ ਗਿਆ ਬਾਣਾ ਉੱਤੇ ਬਾਣੀ ਸੂਰਮਿਆ, ਕਿੱਥੇ ਗਿਆ ਬਾਣਾ ਉੱਤੇ ਬਾਣੀ ਸੂਰਮਿਆ।
ਰਹਿੰਦਾ ਹੈ ਸੀ ਜੰਗਲਾਂ 'ਚ ਦਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਪੈ ਗਿਆ ਕਿ ਭੁੱਲ ਕੇ ਕਹਾਣੀ ਸੂਰਮਿਆ, ਕਿੱਥੇ ਗਿਆ ਬਾਣਾ ਉੱਤੇ ਬਾਣੀ ਸੂਰਮਿਆ, ਕਿੱਥੇ ਗਿਆ ਬਾਣਾ ਉੱਤੇ ਬਾਣੀ ਸੂਰਮਿਆ।
ਰਹਿੰਦਾ ਹੈ ਸੀ ਜੰਗਲਾਂ 'ਚ ਦਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਚੋਟੀ ਤੀਕ ਜ਼ੋਰ ਸਰਕਾਰ ਲਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜ੍ਹਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜ੍ਹਾਉਂਦੀ ਰਹੀ।
ਪਾਪੀ ਅਜਮਾ ਕੇ ਥੱਕੇ ਬਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਓ ਕਰ ਕਰ ਹੱਲੇ, ਕਰ ਕਰ ਹੱਲੇ ਅਬਦਾਲੀ ਆਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ।
ਹੁੰਦੇ ਰਹੇ ਸਵਾਲ ਸਾਰੇ ਹੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਇੱਕ ਵਾਰੀ ਤਾਲਪੁਰਿਆ ਦੁਰਾਨੀਆਂ, ਓ ਇੱਕ ਵਾਰੀ ਤਾਲਪੁਰਿਆ ਦੁਰਾਨੀਆਂ, ਮਿਲਿਆ ਅੱਜ ਸਿੰਘ ਕੂਰਿਆ ਦੁਰਾਨੀਆਂ, ਮਿਲਿਆ ਅੱਜ ਸਿੰਘ ਕੂਰਿਆ ਦੁਰਾਨੀਆਂ।
ਚੁੱਕ ਤੇ ਸਿੰਘਾਂ ਨੇ ਅਣਜਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਰੰਗੜ ਮੱਸੇ ਨੇ ਦਰਬਾਰ ਮੱਲਿਆ, ਛੱਡ ਇਨਸਾਫ ਤੇ ਹੰਕਾਰ ਮੱਲਿਆ, ਛੱਡ।